ਵਾਹ, ਵਾਰੇ ਜਾਈਏ ਸਾਰੇ ਹੀ ਵਿਦਵਾਨਾਂ ਦਾ, ਫੇਸਬੁੱਕ ਵਿਦਵਾਨਾਂ ਦਾ ਤੇ YouTube ਵਿਦਵਾਨਾਂ ਦਾ। ਪਹਿਲਗਾਮ ਦੇ ਵਿੱਚ ਹੋਈ ਘਟਨਾ ਦੀ, ਦਰਦਨਾਕ ਜੋ ਘਟਨਾ ਹੋਈ ਆ, ਉਹਦੀ ਅਸੀਂ ਕੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਕਿ ਅਠਾਈ ਸੈਲਾਨੀ ਜਿਹੜੇ ਆ ਭਾਰਤ ਦੇ ਜਿਹੜੇ ਆ ਉਹ ਕੁਰਬਾਨ ਹੋ ਗਏ, ਉਹਨਾਂ ਨੂੰ ਮਾਰ ਦਿੱਤਾ ਗਿਆ ਨਿਰਦੋਸ਼ਾਂ ਨੂੰ। ਪਰ ਉਸ ਤੋਂ ਬਾਅਦ ਜਿਹੜਾ ਹਿੰਦੁਸਤਾਨ ਦਾ ਮੀਡੀਆ, ਵਾਰੇ ਜਾਈਏ, ਬੱਲੇ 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 ਬੱਲੇ, ਪੈਸਿਆਂ ਦੇ ਚੱਕਰ 'ਚ, ਵਿਊ ਲੈਣ ਦੇ ਚੱਕਰ 'ਚ ਇਹਨਾਂ ਤੇ ਲੜਾਈਆਂ ਵੀ ਲਾਤੀਆਂ। ਪਾਕਿਸਤਾਨ ਦੀ ਅੱਜ ਆਖਰੀ ਰਾਤ, ਪਾਕਿਸਤਾਨ ਪਾਣੀ ਦੇ ਨਾਲ ਡੁੱਬ ਅੱਧਾ ਡੁੱਬ ਗਿਆ, ਅੱਜ ਉਹਦਾ ਖਾਤਮਾ। ਕੁਝ ਪੁਰਾਣੀਆਂ ਵੀਡੀਓ ਫੌਜ ਦੀਆਂ ਕੱਢ ਕੱਢ ਕੇ ਟਾਈਟਲ, ਫੌਜ ਦੀ ਤਿਆਰੀ, ਜੰਗ ਦੀ ਤਿਆਰੀ। ਉਹ ਭਲੇ ਮਾਨਸੋ, ਤੁਹਾਨੂੰ ਪਤਾ ਜੰਗ ਦੇ ਕੀ ਨਤੀਜੇ ਹੁੰਦੇ ਆ? ਉਹਨਾਂ ਨੂੰ ਪੁੱਛੋ, ਪੁਰਾਣੇ ਬਜ਼ੁਰਗਾਂ ਨੂੰ ਪੁੱਛੋ ਜਿਨ੍ਹਾਂ ਨੇ ਇਕਹੱਤਰ ਦੀ ਜੰਗ ਤੱਕ ਦੇਖੀ ਹੈ। ਜਦੋਂ ਲੜਾਈਆਂ ਲੜਦੀਆਂ ਲੱਗਦੀਆਂ ਨੇ, ਨਿੱਕੇ ਨਿੱਕੇ ਪੈਸੇ ਇਕੱਠੇ ਕਰ ਕਰਕੇ ਜਦੋਂ ਆਸ਼ੀਆਨੇ ਬਣਾਉਂਦੇ ਆ ਨਾ, ਇੱਕ ਬੰਬ ਦਾ ਗੋਲਾ ਆ ਕੇ ਤੁਹਾਡਾ ਘਰ ਤਬਾਹ ਕਰ ਦਿੰਦਾ। ਉਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਦੇ ਜੀ ਵਿਛੜ ਗਏ ਜੰਗਾਂ ਦੇ ਵਿੱਚ, ਅੱਜ ਤੱਕ ਨਹੀਂ ਉੱਠੇ, ਤੇ ਤੁਸੀਂ ਤੇ ਮਜ਼ਾਕ ਹੀ ਬਣਾਤਾ। ਅਸੀਂ ਕਹਿੰਨੇ ਆ, ਅਸੀਂ ਮੰਨਦੇ ਆ ਕਿ ਏਡੀ ਮਾੜੀ ਘਟਨਾ ਹੋਈ ਆ, ਉਹ ਹੋਣੀ ਨਹੀਂ ਚਾਹੀਦੀ। ਉਹਦੇ ਉੱਤੇ ਭਾਰਤ ਸਰਕਾਰ ਆਪਣੇ ਹਿਸਾਬ ਨਾਲ ਐਕਸ਼ਨ ਲੈ ਰਹੀ ਹੈ। ਤੁਸੀਂ ਤੇ ਲੋਕਾਂ ਨੂੰ ਭੜਕਾਈ ਜਾ ਰਹੇ, ਲੋਕਾਂ ਲੱਗ ਗਈ ਲੜਾਈ, ਲੜਾਈ ਲੱਗ ਗਈ, ਜੰਗ ਹੋ ਜਾਣੀ ਆ, ਉਹ ਹੋ ਜਾਣਾ ਵਾ, ਪਾਕਿਸਤਾਨ ਤਬਾਹ ਹੋ ਜਾਣਾ। ਉਧਰੋਂ ਪਾਕਿਸਤਾਨ ਦੇ ਵਿਦਵਾਨ ਵੀ ਲੱਗੇ ਆ, ਅਸੀਂ ਪਰਮਾਣੂ ਬੰਬ ਸੁੱਟ ਦੇਣਾ, ਅਸੀਂ ਫਲਾਣਾ ਕਰ ਦੇਣਾ। ਉਹ ਭਲੇ ਮਾਨਸੋ, ਨਾ ਭੜਕਾਓ ਲੋਕਾਂ ਨੂੰ। ਜੰਗਾਂ ਦੇ ਨਤੀਜੇ ਜਿਹੜੇ ਕਦੀ ਵੀ ਚੰਗੇ ਨਹੀਂ ਹੋਏ। ਆਖਰੀ ਹਥਿਆਰ ਹੁੰਦਾ ਇਹ ਗੱਲਾਂ ਦਾ। ਔਰ ਐਵੇਂ ਕਿਸੇ ਨੂੰ ਤੁਸੀਂ ਵਿਊ ਲੈਣ ਲਈ ਜਾਂ ਐਵੇਂ ਚੈਨਲ ਦੇ ਉੱਤੇ, ਮੈਂ ਕਹਿੰਦਾ ਉਹਦਾ ਧੜਾ ਧੜ ਟੀਵੀ ਵੀ ਲਾ ਲਓ, ਠਲ ਢਲ ਵੀਡੀਓ ਪਤਾ ਨਹੀਂ ਕਿੱਥੋਂ ਐਡਿਟ ਕਰ ਕਰਕੇ, ਟੈਂਕ ਚੱਲਣ ਡੇ, ਫਲਾਣਾ ਚੱਲਣ ਡੇ, ਲੜਾਈਆਂ ਲਾਤੀਆਂ ਇਹਨਾਂ ਨੇ। ਸੋ ਨਾ ਕਿਸੇ ਨੂੰ ਗਲਤ ਗਾਈਡ ਕਰੋ, ਨਾ ਜ਼ਿਆਦਾ ਵਿਦਵਾਨ ਬਣੋ ਵੱਡੇ ਵੱਡੇ। ਜੰਗਾਂ ਦੇ ਨਤੀਜੇ ਹਮੇਸ਼ਾ ਹੀ ਮਾੜੇ ਹੁੰਦੇ ਆ। ਔਰ ਇੱਕ ਹੋਰ ਬੜੀ ਤਗੜੀ ਅਪੀਲ ਕਰ ਰਿਹਾ ਕਿ ਦੰਗੇ ਫਸਾਦ ਦੀ ਜੜ ਨਾ ਬਣੋ। ਮੈਂ ਬਾਰ-ਬਾਰ ਕਹਿਣ ਡਿਆ, ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਨਾ ਭਟਕਾਓ, ਨਾ ਆਪਣਾ ਜਿਹੜਾ ਭਾਈਚਾਰਾ ਪਿਆਰ ਆ ਜਿਹੜਾ ਲੋਕਾਂ ਦਾ ਉਹ, ਕਿਉਂਕਿ ਖਬਰਾਂ ਆਉਣੀਆਂ ਵੀ ਸ਼ੁਰੂ ਹੋ ਗਈਆਂ, ਉਹ ਨਾ ਕਰੋ ਗੱਲਾਂ। ਸੋ ਮੇਰੀ ਬੇਨਤੀ ਆ ਯੂਟਿਊਬਰਾਂ ਨੂੰ ਵੀ ਕਿ ਆ ਜਿਹੜੀਆਂ ਵੀਡੀਓ ਵਾਡੀਓ ਪਾਉਣੀਆਂ ਜਿਹੜੀਆਂ ਉਹ ਬੰਦ ਕਰੋ। ਲੜਾਈ ਲੱਗ ਗਈ, ਉਹ ਹੋ ਗਿਆ, ਜੇ ਹੋ ਗਿਆ, ਬੱਲੇ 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 ਬੱਲੇ। ਇਹਨਾਂ ਦੇ ਲੜਾਈ ਦੇ ਇਹਨਾਂ ਨੇ ਹਜੇ ਦੇਖੀ ਨਹੀਂ ਨਾ, ਜਿਨ੍ਹਾਂ ਦੇਖੀ ਹੈ, ਜਿਨ੍ਹਾਂ ਨੇ ਫੌਜ ਦੇ ਜਵਾਨ ਖੋਏ, ਆਪਣੇ ਪਰਿਵਾਰਾਂ ਦੇ ਜੀ ਖੋਏ ਆ ਨਾ, ਬੱਚੇ ਖੋਏ ਆ, ਉਹਨਾਂ ਨੂੰ ਪੁੱਛੋ ਲੜਾਈ ਕੀ ਹੁੰਦੀ। ਅਜੇ ਤੱਕ ਨਹੀਂ ਭੁੱਲੇ ਉਹ ਦਰਦ। ਕਾਰਗਲ ਦਾ ਯੁੱਧ ਇਹ ਨਹੀਂ ਭੁੱਲੇ। ਕਿੰਨੇ ਪਰਿਵਾਰਾਂ ਦੇ ਜੀ, ਕਿੰਨੇ ਫੌਜੀ ਜਿਹੜੇ ਹਜੇ ਭਰਤੀ ਹੋ ਕੇ ਸਿੱਧੇ ਕਾਰਗਲ ਟਰਾਂਸਫਰ ਕੀਤੇ ਗਏ ਤੇ ਆਪਣੀ ਇੱਕ ਤਨਖਾਹ ਵੀ ਨਹੀਂ ਜਿਨ੍ਹਾਂ ਲਈ, ਉਹਨਾਂ ਸ਼ਹੀਦੀਆਂ ਪਾਤੀਆਂ। ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਪੁੱਛੋ, ਉਹਨਾਂ ਪਤਨੀਆਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਪਤੀ ਖੋਏ ਆ, ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਇਕਲੌਤੇ ਇਕਲੌਤੇ ਬੱਚੇ ਖੋਏ ਆ। ਸੋ ਨਾ ਜ਼ਿਆਦਾ ਅਫਵਾਹਾਂ ਨੂੰ ਫੈਲਾਓ, ਕੁਛ ਨਹੀਂ ਹੈ, ਸ਼ਾਂਤੀ ਬਣੀ ਰਹਿਣ ਦਿਓ। ਉੱਪਰ ਬੈਠੇ ਨੇ ਬੜੇ ਜਿਨ੍ਹਾਂ ਨੇ ਵਿਚਾਰਾਂ ਕਰ ਰਹੇ ਨੇ, ਜਿਨ੍ਹਾਂ ਨੂੰ ਅਸੀਂ ਚੁਣਿਆ ਵਾ, ਉਹ ਜੋ ਫੈਸਲੇ ਲੈਣਗੇ ਉਹ ਸਹੀ ਫੈਸਲੇ ਲੈਣਗੇ। ਸੋ ਘਟਨਾ ਜਿਹੜੀ ਹੋਈ ਆ ਉਹਦੀ ਮੈਂ ਫਿਰ ਇੱਕ ਵਾਰ ਪੁਰਜੋਰ ਨਿੰਦਿਆ ਕਰਦਾ ਹਾਂ। ਇਹ ਜ਼ਰੂਰ ਕਹਿਣਾ ਕਿ ਜਿਹਦੀ ਸਾਡੀ ਫੌਜ ਲੱਗੀ ਆ ਉਹਨਾਂ ਦੀ ਛਾਣਬੀਣ ਕਰਨ, ਉਹਨਾਂ ਨੂੰ ਲੱਭਣ ਦੇ, ਉਹਨਾਂ ਨੂੰ ਜਿੱਥੇ ਲੱਭਦਾ ਉੱਥੇ ਗੋਲੀ ਮਾਰ ਦਿਓ। ਉਹਨਾਂ ਕੰਮ ਹੀ ਇਹੋ ਜਿਹਾ ਕਾਇਰਾਨਾ ਕੀਤਾ। ਬਾਕੀ ਇਹਨੂੰ ਨਾ ਫੈਲਾਓ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੇਰੀਆਂ ਗੱਲਾਂ ਨਾਲ ਸਹਿਮਤ ਜੇ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਫਿਰ ਮਿਲਦੇ ਹਾਂ, ਧੰਨਵਾਦ ਜੀ।